ਸੰਗੋ ਤੋ ਪਨਾਵ ਕਾ ਰੰਗ ਪੁੰਨੇ ਪਾਪੇ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜ ਆਪੇ ਬਾਹ ਸਾਤ ਨਾਮੁ ਗਾਇ ਗੁਰ ਪਰਨਾ ਸਾਤ ਨਾਮੁ ਵਾਣੀ ਪਾਹਿ ਗੁਰ ਸਾਰੀ ਬੱਚੇ ਦੇ ਨਾਲ ਸਹਿਬਾ ਦਾ ਇਸ ਦੀ ਬਾਤ ਬਹੁਤ ਵੱਡੀ ਬਤੋ ਜਿਹੜਾ ਉਸ ਤੋਂ ਸ਼ਾਮ ਗਾਹੇ ਦੂ ਦੇਖੋ ਜੀ ਪਿਛਲੇ ਦਿਨ ਚੰਗਾ ਨਾ ਉਹ ਰਹਾਏ ਕਾ ਜਾਤਪੀਰ ਜਾਗਲੇ ਜਿਹੇ ਕ੍ਰਿਸ਼ਨ ਨਦਰ ਨਾਮੇ ਤਵਾਦ ਨੁ ਪੁਛਾਤੇ ਕੀਟਾ ਅੰਦਰ ਕੀੜਕਾਰ ਦੋਸੀ ਦੋ ਅਥਰੇ ਨਾਨਕ ਨਿਰਗੁਣ ਗੁਣ ਕਰੇ ਗੁਰਵੰਤਿਆ ਗੁਣ ਦੇ ਕਿਹ ਕੋਈ ਨ ਸਜੇ ਜੀ ਤੇਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸਰਨਾਥ ਸੁਣਿਆ ਸਰਦਵਲਾ ਆਕਾਤ ਸੁਣਿਆ ਦੀਪ ਲੋਭਾ ਤਾਲ ਸੁਣਿਆ ਕੋਈ ਨ ਸਕੇ ਕਾਲ ਨਾਨਕ ਫਕਤਾ ਸਦਾ ਬਗਾਸ ਸੁਣਿਆ ਦੂਪ ਪਾਪ ਦਾ ਮਹਾਰਾਜ ਜੀ ਨੂੰ ਪ੍ਰੇਮ ਕਰਨ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਤਖਤਾਂ ਦਾ ਅਦਬ ਸਤਕਾਰ ਕਰਨ ਵਾਲੇ ਗੁਰਮੁਖ ਪਿਆਰੇ ਅੱਜ ਇਕੱਤਰ ਹੋ ਕੇ ਆਏ ਹੋ ਜੋ ਪਿਛਲੇ ਦਿਨੀ ਇਹ ਬੜਾ ਮਾੜਾ ਨਿਰਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਗਠ ਜਿਹੜੀ ਕਮੇਟੀ ਹੈ ਉਹਨੇ ਲਿਆ ਇੱਕ ਵਿਅਕਤੀ ਦੀ ਹਉਮੈ ਲਈ ਉਹਦੀ ਨਿਜਲੀ ਉਹਦੇ ਰਾਜਸੀ ਲਾਭ ਲਈ ਸਿਆਸੀ ਲਾਭ ਲਈ ਸਾਰੇ ਜਿਹੜੇ ਅਸੂਲ ਸੀ ਉਹਨਾਂ ਨੂੰ ਛਿੱਕੇ ਡੰਗ ਕੇ ਇਹ ਤਖਤਾਂ ਦੇ ਸਤਕਾਰਯੋਗ ਜਥੇਦਾਰ ਸਹਿਬਾਨ ਜਿਨ੍ਹਾਂ ਅੱਗੇ ਦੁਨੀਆ ਦੇ ਹਰ ਸਿੱਖ ਦਾ ਸਿਰ ਝੁਕਦਾ ਉਹਨਾਂ ਨੂੰ ਕੋਈ ਵਿਚਾਰ ਕੀਤੇ ਬਿਨਾ ਕੋਈ ਉਹਨਾਂ ਦਾ ਕਸੂਰ ਦੱਸੇ ਬਿਨਾ ਕੇਵਲ ਆਪਣੀ ਜੇਦ ਪਗਾਉਣ ਲਈ ਆਪਣੇ ਨਿੱਜੀ ਲਾਭ ਲਈ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਜਥੇਦਾਰਾਂ ਦੀ ਤਬਦੀਲੀ ਕੀਤੀ ਗਈ ਹੈ ਵਿਧੇ ਵਿਧਾਨ ਨਾਲ ਨਹੀਂ ਅਮਰ ਯਾਦਵ ਚ ਨਹੀਂ ਚਾਹੀਦਾ ਤਹਿਸੀਲ ਕੇ ਕੌਮ ਦੇ ਸਾਰੇ ਤਖਤੀਸ ਤਹਿਦਾਸ ਜਾਂ ਦਿੱਤੇ ਬੰਦੀਆਂ ਸੱਜਿਆ ਜਾਂਦਾ ਤਾਂ ਫਿਰ ਉਹ ਤਬਦੀਲੀ ਕੀਤੀ ਜਾਂਦੀ ਰਾਤ ਨੂੰ ਕਿਸੇ ਇੱਕ ਬੰਦੇ ਨੂੰ ਨਿਯੁਕਤ ਕਰ ਦੇਣਾ ਇਹ ਠੀਕ ਨਹੀਂ ਸੰਗਤਾਂ ਦਾ ਰੋਸ ਹੈ ਤੇ ਚਾਹੀਦਾ ਹੈ ਕਿ ਉਹ ਆਪਣੇ ਇਸ ਗਲਤੀ ਨੂੰ ਚੇਤੇ ਕਰਨ ਤੇ ਦਸਤਿਆਂ ਦੇ ਯਾਦਾਂ ਦਾ ਨਾਮ ਫੇਰ ਉੱਥੇ ਮਹਾਲ ਕੀਤਾ ਜਾਵੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਰਾਤ ਦੇ ਹਨੇਰੇ ਵਿੱਚ ਕਿਹੜਾ ਪਿੱਛੇ ਲੱਗਾ ਹੋਇਆ ਕਿਹੜਾ ਕਰਾ ਰਿਹਾ ਕਿਹੜੀ ਸਿਆਸਤ ਉਹ ਸਿਆਸਤ ਉਹ ਜਾਂਦੇ ਜਿਹੜੇ ਪਿੱਛੇ ਲੱਗੇ ਹਾਂ ਅੱਗੇ ਆਪੇ ਇਸ ਗੱਲ ਨੂੰ ਉਹ ਦੱਸਣ ਸਾਡਾ ਨੇ ਰੋਸ ਹੈ ਕਿਉਂ ਜਿਦ ਤਰ੍ਹਾਂ ਨਸਤਕਾਰ ਨਹੀਂ ਮੱਚੇ ਅੱਜ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜੋ ਇੱਥੇ ਮੁਲਾਜ਼ਮ ਪਹੁੰਚੇ ਨੇ ਤਨਖਾਹ ਤਾਂ ਉਹ ਗੁਰੂ ਘਰ ਦਿਲੇ ਆ ਰਹੇ ਨੇ ਪਰ ਅੱਜ ਇੱਥੇ ਡਿਊਟੀ ਸਪੈਸ਼ਲ ਆਈ ਉਹ ਵਰਗੀ ਨਹੀਂ ਚੁੰਦੇ ਜੀ ਸਾਸਤ ਦੇ ਵਾਸਤੇ ਉਹ ਗੱਲ ਨਹੀਂ ਜੀ ਅੱਜ ਦਮਦਮਟਕ ਸਾਲੋਂ ਇੱਕ ਰੋਸ ਨਜ਼ਾਰਾ ਕੀਤਾ ਉਹ ਜਿਹਦਾ ਜੀ ਕੋਠੀ ਤੇ ਆਇਆ ਕੀ ਸੁਣਾ ਲੈ ਕੇ ਆਏ ਸੀ ਉਹ ਜੀ ਸੁਣਾ ਲੈ ਕੇ ਆਏ ਸੀ ਕਿ ਜਿਹੜੇ ਪੁਰਾਣੇ ਜਿਹੇ ਸਰਦਾਰ ਸੀ ਉਹਨਾਂ ਨੂੰ ਬਹਾਲ ਕਰਨ ਜੀ ਤੇ ਆਗੋਂ ਉਹਨਾਂ ਦਾ ਹੈਗਾ ਹੀ ਕਿ ਜਿਹੜਾ ਮਦ ਸੁਨਾਹ ਨੂੰ ਮਿਲਿਆ ਉਹ ਹੀ ਉਹਨਾਂ ਨੂੰ ਪਹੁੰਚਾ ਦੇਵਾਂਗੇ ਜੀ ਇਹਨਾਂ ਨੂੰ 11 ਵਜੇ ਤੱਕ ਉਹ ਟਿਕ ਕੇ ਗਏ ਸੀ ਕੀ ਨੂੰ ਪਤਾ ਸੀ ਕਿ ਉਹਨਾਂ ਨੇ ਆਉਣਾ ਹੈ ਮੈਨੂੰ ਪਤਾ ਸੀ ਪਰ ਉਹ ਡਿੱਗ ਗਏ ਇਹਨਾਂ ਦਾ ਟਾਈਮ 10 ਵਜੇ ਦਾ ਠੀਕ ਹੈ ਜੀ ਹਾਂਜੀ ਬਾਤ ਗਏ ਹੋ ਬਾਤ ਦੇ 11 ਵਜੇ ਤੋਂ ਬਾਅਦ ਵੀ ਉਹਨਾਂ ਨੂੰ ਮਿਲਣ ਵਾਸਤੇ ਆਏ ਇਹ ਸਾਬ ਉਹਨਾਂ ਦੇ ਸੰਗੀਤ ਜਿੰਨੀ ਸੰਗਤਾਈ ਸਾਰੀ ਮਿਲਣ ਵਾਸਤੇ ਆਈ ਆ ਕੋਈ ਕੋਈ ਸੁਨਾਹ ਦੇ ਗਏ ਇਹਨਾਂ ਦੇ ਲਈ ਕੋਈ ਮੈਸੇਜ ਦੇ ਕੇ ਗਏ ਨੇ ਨਹੀਂ ਸਾਨੂੰ ਤਦ ਬਾਬਾ ਜੀ ਕਿਵੇਂ ਦੇਖਦੇ ਹੋ ਇਹ ਸਾਰੇ ਮਾਮਲੇ ਨੂੰ ਕਿ ਬੜਾ ਵੱਡਾ ਇਹ ਪੰਥ ਕਿਹੋ ਜਿਹਾ ਬਣਿਆ ਜੀ ਬੜਾ ਤਗੜਾ ਈਸ਼ੂ ਆ ਹਾਂ ਬਿਲਕੁਲ ਅਸੀਂ ਤੇ ਆਪ ਕਹਿੰਦੇ ਆ ਅਸੀਂ ਤੇ ਜਿਹੜੇ ਜੀ ਆਨੂੰ ਕਹਿੰਦੇ ਇਹ ਸਾਡੇ ਜਿਹੇ ਦਾ ਟੋਣੀ ਆਏ ਆ ਇਲਾਕੇ ਦੇ ਬਾਕੀ ਸੰਗਤ ਜਿੰਨੀ ਆ ਇਧਰ ਵੀ ਇਲਾਕੇ ਦੀ ਜਿੰਨੀ ਸੰਗਤ ਆ ਇਹ ਸਰਜੀਤ ਸਿੰਘ ਤੁਗਲ ਵਾਲਾ ਨੂੰ ਮਿਲਣ ਵਾਸਤੇ ਆਈ ਆ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਆਈ ਆ ਵੀ ਜ਼ਿੰਦਗੀ ਦੇ ਵਿੱਚ ਉਹਨਾਂ ਕਦੀ ਉਂਗਲ ਨਹੀਂ ਚੁਕੰਦ ਦਿੱਤੀ ਹਾਂ ਮਤਲਬ ਮਾਰਾ ਕੰਮ ਨਹੀਂ ਕੀਤਾ ਅਸੀਂ ਕਹਿੰਦੇ ਵੀ ਫੇਰ ਵੀ ਜਿਹੇ ਦਾ ਰੋੜਿਆ ਸਿਰ ਮੱਥੇ ਤੇ ਇਹਨਾਂ ਦੀ ਜਿਹੜੀ ਉਹ ਆਜਾ ਉਹ ਅਸੀਂ ਉਹਨਾਂ ਤੱਕ ਜਰੂਰ ਚਲਾਵਾਂਗੇ ਮੈਂਬਰ ਸਾਹਿਬ ਤਾਂ ਹੈ ਨਹੀਂ ਇੱਥੇ ਪਰ ਤੁਸੀਂ ਅਸੀਂ ਰੋਸ ਜਿਹੜਾ ਸੰਗਤ ਦਾ ਸੀ ਉਹਨੂੰ ਯਾਦ ਕਰਨ ਆਏ ਆ ਰੋਸ ਤੇ ਕੌਣ ਆਏ ਆ ਉਹ ਆਪ ਤਾਂ ਮਿਲੇ ਨਹੀਂ ਤੇ ਉਹਨਾਂ ਦੇ ਮੇਰੇ ਖਿਆਲ ਧਰਮਸ ਪਤਨੀ ਸੀ ਅੱਗੇ ਤੇ ਉਹਨਾਂ ਨੇ ਸਾਡਾ ਸੁਨਿਆ ਲੈ ਲਿਆ ਉਹ ਕਹਿੰਦੇ ਵੀ ਅਸੀਂ ਜਰੂਰ ਸੁਨਿਆ ਬਚਾ ਦਾਂਗੇ ਮੈਂਬਰ ਸਾਹਿਬ ਤੱਕ ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਹੋਇਆ ਵੀ ਉਹਨਾਂ ਨੇ ਸਾਰੇ ਐਸਜੀਪੀਸੀ ਦੇ ਮੁਲਾਜ਼ਮ ਨੇ ਅੰਦਰ ਇਹ ਗਲਪਕੋਰੀ ਝੂਠ ਬੋਲੀ ਵੀ ਅੰਦਰ ਸੰਗਤ ਆਈ ਹੈ ਮਿਲ ਲਈ ਸਾਰੇ ਮੁਲਾਜ਼ਮ ਸੱਦੇ ਗਏ ਨੇ ਸੰਗਤ ਦੇ ਔਣ ਕਰਕੇ ਅੱਜ ਕਿੰਨਾ ਰੋਸ ਤੇ ਤਸੀਹ ਦਿਖਾਏਗਾ ਇਹ ਸਾਰਾ ਸੰਗਤ ਦਾ ਇਲਾਕੇ ਦੀ ਸੰਗਤ ਦਾ ਰੋਸ ਹੈ ਸਾਡੇ ਤਪਸਥਾਨ ਗੁਰਦਰਾ ਬਾਬਾ ਰਾਮ ਥਮਨ ਸਾਹਿਬ ਦੀ ਜਨ ਨਜ਼ਦੀਕੀ ਜਿੰਨੇ ਪਿੰਡ ਨੇ ਉਹ ਸਾਰੀ ਉਹਨਾਂ ਨਗਰਾਂ ਦੀ ਸੰਗਤ ਆਈ ਹੈ ਜੀ ਤੇ ਅੰਦਰ ਗਏ ਉਹ ਕੀ ਕਿਹਾ ਗਿਆ ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਤੁਹਾਡਾ ਸੁਨੇਹਾ ਪੂਰਾ ਕਰਾਂਗੇ ਜੀ ਮੈਂਬਰ ਸਾਹਿਬ ਆਪ ਹੈ ਨਹੀਂ ਗਏ ਤੁਹਾਡੀ ਵੇਟ ਕਰਕੇ ਗਏ ਨੇ ਤੁਹਾਡੇ ਵੱਲੋਂ ਸਮਾਂ ਦਿੱਤਾ ਗਿਆ ਸੀ ਉਦੋਂ ਲੇਟ ਹੋ ਤੁਸੀਂ ਪਰ ਅਸੀਂ ਕੋਈ ਸਮਾਂ ਨਹੀਂ ਸੀ ਪਹਿਲਾਂ ਇਹਨਾਂ ਨੂੰ ਦਿੱਤਾ ਤਾਂ ਉਹ ਆਪ ਚਲੇ ਗਏ ਨੇ ਪਰ ਜਿਹੜਾ ਸੰਗਤ ਵਾਲੀ ਗੱਲ ਕਹੀ ਗਈ ਵੀ ਘਰ ਸੰਗਤ ਮਿਲਣ ਆਈ ਹੋਈ ਹੈ ਉਹ ਮੈਂ ਫਿਰ ਦੁਬਾਰਾ ਕਹਿੰਦਾ ਵੀ ਉਹ ਕੋਰਾ ਝੂਠ ਬੋਲਿਆ ਗਿਆ ਉਹ ਸਾਰੇ ਐਸਜੀਪੀਸੀ ਦੇ ਮੈਂਬਰ ਨੇ ਉਹ ਕੋਈ ਪ੍ਰਚਾਰਕ ਹੈ ਕੋਈ ਟਾਸਕ ਫੋਰਸ ਦੇ ਨੇ ਤਾਂ ਸਾਰੇ ਮੁਲਾਜ਼ਮ ਨੇ ਤੇ ਸੰਗਤ ਦੇ ਔਣ ਕਰਕੇ ਇੱਥੇ ਰੋਕਣ ਦੀ ਆਪ ਦੇ ਲੋ ਉਹਨਾਂ ਨੇ ਮੰਗਵਾਏ ਸੀ ਜੀ ਰੋਜ਼ ਦਾ ਮੁੱਖ ਕਰਨ ਕੀ ਰਿਹਾ ਜੀ ਇਹਦਾ ਮੁੱਖ ਕਰਨੇ ਆ ਜੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਹੈ ਜੀ ਜਾਂ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਨੇ ਤੱਕ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਨੇ ਉਹਨਾਂ ਦੀ ਜਿਹੜੀ ਸੇਵਾ ਮੁਕਤੀ ਦੀ ਪ੍ਰਕਿਰਿਆ ਉਹਦਾ ਕੋਈ ਵਿਧੀ ਵਿਧਾਨ ਨਹੀਂ ਜਦੋਂ ਜੀ ਕਰਦਾ ਉਦੋਂ ਉਹਨਾਂ ਨੂੰ ਅੰਦਰ ਬੰਦ ਕਮਰੇ 'ਚ ਬਹਿ ਕੇ ਕਹਿ ਦਿੱਤਾ ਜਾਂਦਾ ਵੀ ਹੁਣ ਤੁਹਾਡੀ ਛੁੱਟੀ ਹੈ ਤੁਸੀਂ ਘਰੋਂ ਜਾਓ ਜੀ ਤਾਂ ਇਹ ਬੜਾ ਭਾਰੀ ਸੰਗਤ ਵਿੱਚ ਰੋਸ ਹੈ ਇਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਜਿਵੇਂ ਚੋਣ ਦੀ ਕੋਈ ਪ੍ਰਕਿਰਿਆ ਇਦਾਂ ਸੇਵਾ ਮੁਕਤੀ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ ਫਿਰ ਜਿਹੜਾ ਇਹ ਬਿਲਕੁਲ ਹੀ ਕਿਸੇ ਦੀ ਨਿੱਜਤਾ ਲਈ ਉਹਨਾਂ ਨੂੰ ਲਾਇਆ ਗਿਆ ਉਹਦਿਆਂ ਤੋਂ ਇਹ ਰੋਸ ਨੂੰ ਲੈ ਕੇ ਆ ਸੀ ਆਇਆ ਤੁਸੀਂ ਸਿੱਖਤਰ ਵਿੱਚ ਕੋਈ ਸੱਸਤ ਚੱਲਦੀ ਨਹੀਂ ਹਾਂਜੀ ਸਿਆਸਤ ਚੱਲ ਰਹੀ ਐ ਇਸ ਚ ਦੇਖੋ ਜੀ ਸਾਰਾ ਸਿਆਸਤ ਦੇ ਅਧਿਐਨ ਹੀ ਕੰਮ ਹੋਇਆ ਜੀ ਹਾਂਜੀ ਇਹਦੇ ਪਿੱਛੇ ਹੈ ਕੌਣ ਹੈ ਇਹਦੇ ਪਿੱਛੇ ਜੀ ਦੇਖੋ ਸਿਆਸੀ ਲੋਕ ਨੇ ਜਿਸ ਤਰ੍ਹਾਂ ਅਕਾਲੀ ਦਲ ਹੈ ਜੀ ਅਕਾਲੀ ਦਲ ਨੇ ਆਪਣੀ ਨਿੱਜੀ ਹਿੱਤਾਂ ਲਈ ਇਹ ਸਾਰਾ ਕੁਝ ਕਰਵਾਇਆ ਵੀ ਆਪਣੇ ਪ੍ਰਧਾਨ ਦੀ ਈਗੋ ਨੂੰ ਮੁੱਖ ਰੱਖ ਕੇ ਤੇ ਜਥੇਦਾਰ ਸਾਹਿਬਾਨਾਂ ਦੀਆਂ ਜਿਹੜੀਆਂ ਨੇ ਉਹ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਅੱਜ ਤੁਸੀਂ ਸਿੱਖ ਸੰਗਤ ਦੇ ਰੂਪ ਵਿੱਚ ਆ ਪਹੁੰਚੇ ਪਰ ਅੱਗੇ ਇਹਨਾਂ ਨੇ ਬਹੁਤ ਤੁਹਾਡਾ ਇਕੱਠ ਕੀਤਾ ਕਿ ਇਹ ਕੀ ਸੋਚਦੇ ਹੋ ਤੁਸੀਂ ਉਹ ਠੀਕ ਹੈ ਜੀ ਉਹਨਾਂ ਨੂੰ ਲੱਗਾ ਵੀ ਸ਼ਾਇਦ ਪਤਾ ਨਹੀਂ ਕਿਹੜੇ ਰੂਪ ਚ ਆਉਣਾ ਸੀ ਬਿਲਕੁਲ ਸ਼ਾਂਤਮਈ ਆਏ ਆ ਜੀ ਸ਼ਾਂਤਮਈ ਆਏ ਆ ਬੜੇ ਪ੍ਰੇਮ ਦੇ ਨਾਲ ਭਰਪੀ ਚਾਰੇ ਦੇ ਤੌਰ ਤੇ ਆਏ ਆ ਸਾਡਾ ਪਹਿਲਾਂ ਵੀ ਇਹਨਾਂ ਦਾ ਮੇਮਲਾ ਬਹੁਤ ਹੈ ਮੈਂਬਰ ਸਾਹਿਬ ਦਾ ਤੇ ਸਾਨੂੰ ਦੁੱਖ ਵੀ ਬੜਾ ਮੇਲ ਮਲਾਪ ਹੋਣ ਕਰਕੇ ਵੀ ਇਹ ਇਹੋ ਜਿਹੇ ਜਿਹੜੇ ਮਾੜੇ ਫੈਸਲੇ ਹੋਏ ਉਹਨਾਂ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਅਕਾਲੀ ਦਲ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਪ੍ਰਧਾਨ ਸੀਗਾ ਉਹਨੇ ਤਾਂ ਪਹਿਲਾਂ ਮਾ ਮੁੰਦਕ ਕਾਲਕਸਾ ਵੱਲੋਂ ਮਾਫ਼ੀ ਦਿੱਤੀ ਗਈ ਹੈ ਜੀ ਮਾਫ਼ੀ ਮਾਫ਼ੀ ਮੰਗੀ ਹੈ ਤੇ ਜੇ ਝੋਕੇ ਮਾਫ਼ੀ ਮੰਗ ਲਈ ਫਿਰ ਹੋਰ ਥੋੜਾ ਸਮਾਂ ਝੋਕੇ ਜ세ਦਾਰ ਸਾਹਿਬਾਨ ਦੇ ਹੁਕਮ ਚ ਚੱਲ ਲੈਂਦੇ ਫਿਰ ਉਹਨਾਂ ਨੂੰ ਲਾਉਣ ਦੀ ਕੀ ਲੋੜ ਸੀ ਜੀ ਹਾਂਜੀ ਇੰਦੀ ਪਾਰਸ ਨਹੀਂ ਕਰਦੇ ਅਗਲਾ ਸੰਘਰਸ਼ ਚ ਡਕੀ ਹੋਏ ਅਗਲਾ ਸੰਘਰਸ਼ ਜਿਸ ਤਰ੍ਹਾਂ ਵੀ ਜਥੇਬੰਦੀਆਂ ਜਾਂ ਸ਼੍ਰੀ ਮਾਨਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਲੇ ਮੁਖੀ ਦਾਮਦਮੀ ਟਕਸਾਲ ਉਹ ਜਿਸ ਤਰ੍ਹਾਂ ਪ੍ਰੋਗਰਾਮ ਉਹ ਲੇਖਣਗੇ ਜਿੰਨਾ ਵੀ ਵੱਡਾ ਸੰਘਰਸ਼ ਕਰਨਾ ਪਿਆ ਜਰੂਰ ਕੀਤਾ ਜਾਊਗਾ ਪਰ ਇਹ ਮਨਮਾਨੀਆਂ ਨਹੀਂ ਚੱਲਣਗੀਆਂ